ਸ਼ਹਿਰਾਂ ਤਾਂ ਹਰੇਕ ਥਾਂ ਹੀ ਹੈ। ਸ਼ਹਿਰਾਂ ਤਾਂ ਉਹ ਜਵਾਬ ਦੇ ਇੰਨੇ ਢੀਠ ਨੇ, ਉਹਨਾਂ ਕੁੱਟਣ ਮੜ ਜੀ ਤੂੰ, ਤੇਰਾ ਹੱਥ ਦੁਖਣ ਲੱਗ ਜੂ ਉਹਨਾਂ ਦਾ, ਉਹ ਬਸ ਕਣਕ ਨਹੀਂ ਛੱਡ ਕੇ ਦਿੰਦੇ।
ਚਾਹ ਵੀ ਚਾਹ ਤਾਂ ਇੱਥੇ ਧਰਦਾ ਆਪਣਾ।
ਉਹਨਾਂ ਨੂੰ
ਕਰਕੇ ਰੱਖ ਲਓ, ਪੀਣਗੇ ਤਾਂ ਹੈਗੇ।
ਉਹ ਤਾਂ ਕੋਈ ਨਹੀਂ ਪੀਂਦਾ।
ਨੀਵਾਂ ਕਰਨਾ ਪਊਗਾ ਹੁਣ। ਫੜਨੇ ਪਏ ਉਹ ਪਰੇ ਨੀਵਾਂ ਨੀਵਾਂ।
ਆਪ ਦੇ ਗ੍ਰਹਿ ਵਿਖੇ ਪਹੁੰਚੀ ਸੰਗਤ ਦਾ ਧੰਨਵਾਦ ਹੈ ਭਾਈ, ਜੀ ਆਇਆਂ ਨੂੰ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਬੋਲੇ ਸੋ ਨਿਹਾਲ। ਪਹਿਲਾਂ ਸਤਿਗੁਰਾਂ ਦੀਆਂ ਪਵਿੱਤਰ ਦੇਗਾਂ ਵਰਤੀਆਂ ਨੇ ਭਾਈ, ਉਸ ਤੋਂ ਉਪਰੰਤ ਸਰਬੱਤ ਸੰਗਤਾਂ ਵਾਸਤੇ ਚਾਹ ਦਾ ਲੰਗਰ ਤਿਆਰ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੇ ਚਾਹ ਦਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਭਾਈ।
ਉਧਰ ਪਾ ਦੋ ਪਹਿਲਾਂ ਫਿਰ ਰੱਖ ਲਓ। ਉਹਨਾਂ ਨੂੰ ਉਹਨੂੰ ਬੁਲਾ ਲਿਆ ਕਿ ਇਨਸਾਨ ਨੂੰ।
ਬੋਲੇ ਸੋ ਨਿਹਾਲ।
ਲਾ ਹੋ ਗਈ ਪੀਏ
ਲੈ ਵੀ ਆ ਜਾ, ਹੋਰ ਕਰੋ ਨਾ।
ਉੱਪਰ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਰ ਵੀ ਹੈ?
ਆ ਗਏ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਰ ਵੀ ਹੈ?
ਉਹ ਬੁਲਾ ਲਿਆ ਗੋਪੀ ਨੂੰ, ਗੋਪੀ ਨੂੰ। ਹਾਂ ਹਾਂ।
ਵਾਹਿਗੁਰੂ।
ਹਾਂਜੀ।
ਹਾਂਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੁਣ ਸਾਰਿਆਂ ਨੂੰ ਦੇਗ ਵਰਤਾਈ ਜਾਏਗੀ। ਬਸ। ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਏ ਸੀਗੇ ਜੀ ਗੁਰਦੁਆਰੇ ਦੇ ਵਿੱਚੋਂ। ਹੁਣ ਸਾਰਿਆਂ ਦੇ ਸਰੂਪੇ ਪੈ ਗਏ ਜੀ।
ਬਾਦਸ਼ਾਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਸਰਹਾਈ ਹੋਣਾ ਜੀ ਸਾਹਿਬ ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਸ਼ਨ ਦਾ ਧਿਆਨ ਕਰਕੇ ਬੋਲਣਾ ਜੀ।
ਹੁਣ ਮਹਾਰਾਜ ਦੀ ਸਵਾਰੀ ਲੈ ਕੇ ਜਾਣਗੇ ਜੀ ਗੁਰਦੁਆਰੇ ਦੇ ਵਿੱਚ।
ਸ਼੍ਰੀ ਸਿੱਖਾਂ ਸੇਵਕਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾ ਦੇ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ ਨੂੰ ਮੰਗਣੇ ਮਾਨ ਤਾਨ ਤਾਨ ਲੋਕਾਂ ਲੋਕ ਦਾ ਪਿੰਡ ਦੇ ਆਸਰੇ ਆਸਰੇ।
ਵਾਹਿਗੁਰੂ।
ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਚ ਅਰਦਾਸ ਬੇਨਤੀ ਹੋਈ ਪ੍ਰਵਾਨ ਕਰਨੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਹੋਈ ਜਨ ਕਾ ਪੂਰਨ ਕਾਲ ਕਰਨ ਦੀ ਕਿਰਪਾ ਕੀਤੀ ਹੈ। ਗੁਰੂ ਕੁਮਾਰ ਨੇ ਰਲ ਮਿਲ ਕੇ ਆਪ ਦੀ ਬਾਣੀ ਦੇ ਓਟ ਆਸਰੇ ਲਏ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਾਇਆ ਹਨ। ਸਤਿਗੁਰੂ ਸੱਚੇ ਪਾਤਸ਼ਾਹ ਇਸ ਸਮੇਂ ਸੰਪੂਰਨ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਤਿਆਰੀ ਕੀਤੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਸਤਿਗੁਰੂ ਗੁਰੂ ਕੁਮਾਰ ਵੱਲੋਂ ਬਖਸ਼ੇ ਭੰਡਾਰਿਆਂ ਵਿੱਚ ਲੰਗਰ ਪ੍ਰਸ਼ਾਦਾ ਆਪ ਜੀ ਦੀ ਸੇਵਾ ਪ੍ਰਵਾਨ ਕਰਨਾ। ਪ੍ਰਵਾਨ ਹੋਇਆ ਲੰਗਰ ਸਾਧ ਸੰਗਤ ਜੀ ਵਰਤੇ ਜੋ ਜੀ ਛਕੇ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਸੱਚੇ ਪਾਤਸ਼ਾਹ ਭੰਡਾਰੇ ਭਰਪੂਰ ਕਰਨੇ, ਕਾਲ ਕੰਟ ਦੂਰ ਕਰਨੇ, ਕਿਰਤ ਕਮਾਈਆਂ ਸਪਨੀਆਂ ਕਰਨੀ, ਚੜ੍ਹਦੀ ਕਲਾ ਵਰਤਾਉਣੀ। ਸੱਚੇ ਪਾਤਸ਼ਾਹ ਗਰੀਬ ਨੂੰ ਰਹਿਮਤ ਬਖਸ਼ੋ। ਸੰਪੂਰਨ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਤਿਆਰੀ ਕੀਤੇ ਗਏ ਨੇ ਕਮਰ ਕਸੇ ਲਾਏ ਗਏ ਨੇ, ਕਰਤਾਰ ਪਾਣੀ ਨਗਰ ਸਿੰਘਾਂ ਨੇ ਚਾਲੇ ਪਾਓ। ਪਵਿੱਤਰ ਮੰਦਰਾਂ ਦੇ ਵਿੱਚ ਪਹੁੰਚੋ, ਰਸਤੇ ਚ ਅੰਗ ਸੰਗ ਗੁਰੂ ਆਪਣੀ ਸੇਵਾ ਆਪ ਲਏ, ਫੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਸਹੀ ਪੈਰਾਂ ਦਾ ਮੇਲ ਮੇਲੇ ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਹ ਰੂਪ ਪ੍ਰਸ਼ਾਦਾ ਚੱਕ ਉੱਥੇ ਫੜਾ ਕੇ ਆਏ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆਪਾਂ ਗੁਰੂ ਘਰ ਦੇ ਵਿੱਚ ਪਹੁੰਚ ਗਏ ਚੁੱਕੇ ਹਾਂ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਹੁਣ ਤੁਹਾਨੂੰ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੁਣ ਤੁਹਾਨੂੰ ਗੁਰੂ ਘਰ ਦਿਖਾਉਣੇ ਆ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਿਹੜੇ ਬਾਹਰ ਖੋਲਦੇ, ਬਾਹਰ ਬਾਹਰ ਦੂਜੇ ਬਾਹਰ ਖੋਲਦੇ।
ਮਾਰ ਕੇ ਆਈਆਂ। ਲਓ ਜੀ, ਹੈਰੀ ਸਾਹਿਬ ਖਾ ਰਿਹਾ ਦਹੀਂ ਨਾਲ ਰੋਟੀ।
ਇਹ ਬੜਾ ਸ਼ੌਕੀਨ ਹੈ।
ਅੱਜ ਕੱਲ ਤਾਂ ਬੰਦਿਆਂ ਨੂੰ ਦਹੀਂ ਨਹੀਂ ਮਿਲਦੀ ਹੈਗੀ, ਇਹਨੂੰ ਦਹੀਂ ਮਿਲ ਰਹੀ ਹੈ ਗਰਮੀ ਦੇ ਵਿੱਚੋਂ ਵੀ।
ਦੇਖੀ ਦੇਖੀ ਡੋਗੀ, ਲੈ ਪੁੱਤ ਲੈ। ਉਹ ਕੀ ਡੋਗੀ, ਕਿੱਥੇ ਡੋਗੀ? ਉਹ ਲੈ ਲੈ ਹਰੀ।
ਦੇਖੋ ਜੀ, ਮੂੰਹ ਚ ਬੁਰਕੀਆਂ ਪੈਂਦੀਆਂ। ਵੜਦਾ ਤਾਂ ਨਹੀਂ ਕਿਤੇ, ਵੱਢ ਵੀ ਲਵੇ ਮੈਨੂੰ ਨਾਲ ਨਾਲ।
ਨਾ ਤਾਂ ਯਾਰ ਕਿੰਨਾ ਕਰਦੇ
ਨਾ, ਉਹ ਬੱਚਿਆਂ ਵਾਂਗੂ ਖਾਂਦਾ ਹੈ ਨਾ।
ਲਾਹੌਰ ਹੋਣਾ ਮੈਂ ਤਾਂ ਹੀ ਖਾਂਦਾ
ਕਮਾਲ ਦੀ ਗੱਲ ਹੈ। ਤੁਸੀਂ ਦੇਖਿਓ, ਮੈਂ ਤਾਂ ਕਦੇ ਪਹਿਲੀ ਵਾਰ ਦੇਖਿਆ ਅੱਜ ਐਵੇਂ ਹਨਾ।
ਨਾ, ਇਹ ਐਂ ਖਾਂਦਾ।
ਹੈ, ਐਵੇਂ ਹੁੰਦਾ? ਐਵੇਂ ਖਵਾਉਣੇ ਰੋਜ਼ ਤੁਸੀਂ?
ਹੂੰ।
ਅੱਛਾ। ਹਾਂਜੀ ਅੰਮੀ, ਸੁਣੋ ਜਸਪ੍ਰੀਤ ਕੀ ਕਰ ਰਹੀ ਮੰਮੀ?
ਬਸ ਬਸ, ਇਹਦੇ ਵਿੱਚ ਨਾ ਪਾ, ਉਹ ਚ ਪਾ, ਇਹਦੇ ਚ ਨਾ ਪਾ।
ਪੀ ਲੈਂਦਾ।
ਹੋਰ ਕੀ?
ਦੁਬਾਰਾ ਫੇਰ ਆ ਗਏ। ਬਣਾਈ ਨਹੀਂ ਸੀ ਪਹਿਲਾਂ।
ਇੱਕ ਵੀਡੀਓ ਬਣਾ ਲਓ ਮੂਰਤੀ, ਆ ਮੇਰੀ ਮਾਂ ਨੂੰ ਦੇ ਦੇ ਮੂਰਤੀ ਕੋਲ। ਮਾਂ ਨੂੰ ਕੋਲ।
ਇਹਨਾਂ ਦੀ ਤਾਂ ਬਣਦੀ ਰਹਿੰਦੀ ਹੈ।
ਮਾੜਾ ਜਿਹਾ ਮੈਂ ਪੁੱਛ ਲਵਾਂ।
ਮੰਮੀ ਚੱਕ।
ਬਾਹਰ ਦਾ ਪੁੱਤ। ਆ ਕੰਜਰਾ ਤੋੜਤੀ, ਆ ਤੋੜਤੀ।
ਇਹਨਾਂ ਦੇ ਦੇ ਤੁਸੀਂ ਆ ਸਾਫ ਕੇ ਫੜ ਮਾਸੀ, ਸਾਫ ਕੇ ਫੜ, ਸਾਫ ਕੇ ਫੜ।
ਆ ਲੈ ਲੈ, ਆ ਲੈ ਲੈ, ਆ ਚੱਕ।